ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਨਵ ਅਮਰਦੀਪ ਕਿਤਾਬ ਦਾ ਪਾਠ ਨੰਬਰ 3 ਤੀਆਂ ਪੜਾਂਗੇ, ਜਿਸ ਦੀ ਰਚਨਾ ਗੁਰਦਿਆਲ ਸਿੰਘ ਫੁੱਲ ਵੱਲੋਂ ਕੀਤੀ ਗਈ ਹੈ। ਪਾਠ ਦਾ ਉਦੇਸ਼ ਹੈਗਾ ਵਿਦਿਆਰਥੀਆਂ ਨੂੰ ਆਪਣੇ ਤਿਉਹਾਰ ਤੋਂ ਜਾਣੂ ਕਰਵਾ ਕੇ ਆਪਣੇ ਸੱਭਿਆਚਾਰ ਨਾਲ ਜੋੜਨ ਦਾ ਯਤਨ ਕਰਨਾ। ਮੀਨਿੰਗ ਕਿ ਸਟੂਡੈਂਟਸ ਨੂੰ ਜਿਹੜੇ ਆਪਣੇ ਫੈਸਟੀਵਲਸ ਹੁੰਦੇ ਨੇ, ਕਲਚਰਲ ਫੈਸਟੀਵਲ ਨੇ, ਉਹਨਾਂ ਬਾਰੇ ਦੱਸਣਾ। ਤੀਆਂ ਨੂੰ ਤੀਜ ਦਾ ਤਿਉਹਾਰ ਵੀ ਕਹਿੰਦੇ ਹਨ। ਇਹ ਸਾਉਣ ਮਹੀਨੇ ਦੇ ਤੀਸਰੇ ਦਿਨ ਆਉਂਦਾ ਹੈ। ਠੀਕ ਹੈ ਜੀ, ਤੀਆਂ ਜਿਹੜੀਆਂ ਨੇ ਸਾਉਣ 'ਚ ਲੱਗਦੀਆਂ ਨੇ। ਸਾਉਣ ਵਰਖਾ ਰੁੱਤ ਦਾ ਉੱਤਮ ਮਹੀਨਾ ਹੈ। ਉੱਤਮ ਮੀਨਿੰਗ ਸਭ ਤੋਂ ਵਧੀਆ। ਇਸ ਮਹੀਨੇ 'ਚ ਬਹੁਤ ਜ਼ਿਆਦਾ ਮੀਂਹ ਪੈਂਦੇ ਨੇ। ਸਾਉਣ ਮਹੀਨੇ ਵੀ ਮੀਂਹ ਵਰਦਾ ਹੈ, ਸਾਰੇ ਪਾਸੇ ਹਰਿਆਵਲ ਹੋ ਜਾਂਦੀ ਹੈ, ਸਾਰੀ ਧਰਤੀ ਧੋਤੀ ਜਾਂਦੀ ਹੈ, ਸਾਰੀ ਧਰਤੀ ਹਰੇ ਘਾਹ ਨਾਲ ਸ਼ਿੰਗਾਰੀ ਜਾਂਦੀ ਹੈ, ਮੀਨਿੰਗ ਕਿ ਸਾਰੇ ਪਾਸੇ ਹਰਿਆਵਲ ਆ ਜਾਂਦੀ ਹੈ। ਮੋਰ ਨੱਚਦੇ ਤੇ ਪੈਲਾਂ ਪਾਉਂਦੇ ਹਨ, ਬਾਗਾਂ ਵਿੱਚ ਕੋਇਲਾਂ ਕੂਕਦੀਆਂ ਹਨ। ਤੀਆਂ ਸਾਉਣ ਦੀ ਸੁਹਾਣੀ ਰੁੱਤ ਦਾ ਤਿਉਹਾਰ ਹੈ। ਸੁਹਾਣੀ ਮੀਨਿੰਗ ਸੁਖਦ, ਪਲੈਜ਼ੈਂਟ। ਜਿਸ ਤਰ੍ਹਾਂ ਵਿਸਾਖੀ ਕਣਕਾਂ ਪੱਕਣ ਦੀ ਖੁਸ਼ੀ ਦਾ ਤਿਉਹਾਰ ਹੈ, ਜਿਵੇਂ ਵਿਸਾਖੀ ਤੇ ਗੱਭਰੂ ਕਣਕਾਂ ਦੇ ਪੱਕਣ ਦੀ ਖੁਸ਼ੀ ਵਿੱਚ ਨੱਚਦੇ ਹਨ ਤੇ ਭੰਗੜਾ ਪਾਉਂਦੇ ਹਨ, ਤਿਵੇਂ ਤੀਆਂ ਵਿੱਚ ਮੁਟਿਆਰਾਂ ਵਰਖਾ ਵਿੱਚ ਪੀਂਘਾਂ ਝੂਟਦੀਆਂ ਹਨ। ਇਹਦੇ ਵਿੱਚ ਇਹ ਦੱਸਿਆ ਕਿ ਵਿਸਾਖੀ 'ਚ ਜਿੱਦਾਂ ਕਣਕ ਪੱਕਣ ਦੀ ਖੁਸ਼ੀ 'ਚ ਕਿਸਾਨ ਖੁਸ਼ੀ ਨਾਲ ਨੱਚ ਉੱਠਦਾ, ਉਸੇ ਤਰ੍ਹਾਂ ਤੀਆਂ ਦੇ ਤਿਉਹਾਰ 'ਤੇ ਜਿਹੜੀਆਂ ਮੁਟਿਆਰਾਂ ਨੇ ਉਹ ਪੀਂਘਾਂ ਝੂਟਦੀਆਂ ਨੇ। ਪੁਰਾਣੇ ਸਮੇਂ ਵਿੱਚ ਇਸ ਤਿਉਹਾਰ ਨੂੰ ਮਨਾਉਣ ਲਈ ਵਿਆਹੀਆਂ ਹੋਈਆਂ ਕੁੜੀਆਂ ਆਪਣੇ ਲਾੜਿਆਂ ਨਾਲ ਪੇਕੇ ਆ ਜਾਂਦੀਆਂ ਸਨ। ਓਲਡ ਟਾਈਮ ਦੇ ਵਿੱਚ ਇੱਦਾਂ ਹੀ ਹੁੰਦਾ ਸੀਗਾ ਕਿ ਤੀਆਂ ਨੂੰ ਇੰਨੀ ਇੰਪੋਰਟੈਂਸ ਦਿੱਤੀ ਜਾਂਦੀ ਸੀ ਕਿ ਜਿਹੜੀਆਂ ਮੈਰਿਡ ਹੁੰਦੀਆਂ ਸੀਗੀਆਂ ਕੁੜੀਆਂ, ਉਹ ਆਪਣੇ ਹਸਬੈਂਡ ਨਾਲ ਆਪਣੇ ਪੇਕੇ ਘਰ ਆ ਜਾਂਦੀਆਂ ਸੀ। ਪੇਕੇ ਮੀਨਿੰਗ ਆਪਣੇ ਪੇਰੈਂਟਸ ਹੋਮ ਆਉਂਦੀਆਂ ਸੀਗੀਆਂ। ਲਾੜਾ ਆਪਣੀ ਵਹੁਟੀ ਲਈ ਇੱਕ ਰੇਸ਼ਮੀ ਸੂਟ ਤੇ ਪੀਂਘ ਪਾਉਣ ਲਈ ਰੇਸ਼ਮੀ ਰੱਸੀ ਤੇ ਰੰਗਲੀ ਪਟੜੀ ਲਿਆਇਆ ਕਰਦਾ ਸੀ। ਲਾੜਾ ਆਪਣੀ ਵਾਈਫ ਲਈ ਕੀ ਲੈ ਕੇ ਆਉਂਦਾ ਸੀਗਾ? ਇੱਕ ਰੇਸ਼ਮੀ ਸੂਟ, ਪੀਂਘ ਪਾਉਣ ਲਈ ਰੇਸ਼ਮੀ ਰੱਸੀ ਤੇ ਰੰਗਲੀ ਪਟੜੀ, ਮੀਨਿੰਗ ਕਿ ਫੱਟੀ ਜਿਹੜੀ ਹੁੰਦੀ ਹੈ, ਪਟੜੀ ਰੱਸੀ ਦੀ ਪੀਂਘ ਪਾ ਕੇ ਉੱਤੇ ਬੈਠਣ ਲਈ ਹੁੰਦੀ ਸੀ। ਅੱਜ ਕੱਲ੍ਹ ਰੁਝੇਵੇਂ ਵਧਣ ਕਰਕੇ ਲਾੜੇ ਆਪ ਤਾਂ ਆਪਣੇ ਸਹੁਰੇ ਨਹੀਂ ਆਉਂਦੇ, ਪਰੰਤੂ ਆਪਣੀਆਂ ਵਹੁਟੀਆਂ ਨੂੰ ਪੇਕੇ ਭੇਜ ਦਿੰਦੇ ਹਨ। ਰੁਝੇਵੇਂ ਮੀਨਿੰਗ ਕਿ ਜਿਹੜੇ ਉਹਨਾਂ ਦੇ ਘਰ ਦੇ ਕੰਮਕਾਜ ਹੁੰਦੇ ਨੇ, ਬਿਜ਼ੀਨੈਸ ਹੁੰਦੀ ਹੈ ਜਿਹੜੀ, ਉਹ ਅੱਜ ਕੱਲ੍ਹ ਬਹੁਤ ਵੱਧ ਗਈ ਹੈ। ਇਸ ਕਰਕੇ ਜਿਹੜੇ ਹਸਬੈਂਡਸ ਹੁੰਦੇ ਨੇ, ਆਪਣੀਆਂ ਵਾਈਫਸ ਨੂੰ ਆਪਣੇ ਪੇਕੇ ਭੇਜ ਦਿੰਦੇ ਨੇ, ਪਰ ਆਪ ਨਹੀਂ ਆਉਂਦੇ ਹੈਗੇ। ਉਹ ਸਾਉਣ ਦਾ ਸਾਰਾ ਮਹੀਨਾ ਪੇਕੇ ਰਹਿੰਦੀਆਂ ਹਨ ਤੇ ਸਹੇਲੀਆਂ ਨਾਲ ਪੀਂਘਾਂ ਝੂਟਦੀਆਂ ਹਨ। ਅਸੀਂ ਜਾਣਦੇ ਹਾਂ ਕਿ ਕੁੜੀਆਂ ਵਿਆਹ ਤੋਂ ਮਗਰੋਂ ਮਾਪਿਆਂ ਨਾਲੋਂ ਵਿਛੜ ਜਾਂਦੀਆਂ ਨੇ, ਮੀਨਿੰਗ ਕਿ ਕੁੜੀ ਨੂੰ ਆਪਣੇ ਪੇਰੈਂਟਸ ਦਾ ਘਰ ਛੱਡ ਕੇ ਆਪਣੇ ਹਸਬੈਂਡ ਦੇ ਘਰ ਰਹਿਣਾ ਹੁੰਦਾ ਆ। ਉਹ ਮੁੜ ਕੇ ਮਿਲਣ ਲਈ ਤਰਸਦੀਆਂ ਰਹਿੰਦੀਆਂ ਹਨ। ਤੀਆਂ ਦੇ ਤਿਉਹਾਰ ਤੇ ਪਿੰਡ ਦੀਆਂ ਸਾਰੀਆਂ ਵਿਆਹੀਆਂ ਕੁੜੀਆਂ ਆਪਣੇ ਪਿੰਡ ਆ ਜਾਂਦੀਆਂ ਹਨ। ਇਉਂ ਇਸ ਸੁਭਾਗ ਦਿਨ ਤੇ ਪਿੰਡ ਦੀਆਂ ਸਾਰੀਆਂ ਧੀਆਂ ਮੁੜ ਇਕੱਠੀਆਂ ਹੋ ਜਾਂਦੀਆਂ ਹਨ। ਤੀਆਂ ਨੂੰ ਇੰਨਾ ਸੁਭਾਗਾ ਮੰਨਦੇ ਨੇ ਕਿ ਇਸ ਦਿਨ ਤੀਆਂ ਤੇ ਸਾਰੇ ਪਿੰਡ ਦੀਆਂ ਜਿਹੜੀਆਂ ਵਿਆਹੀਆਂ ਕੁੜੀਆਂ ਹੁੰਦੀਆਂ ਨੇ, ਉਹ ਆਪਣੇ ਪੇਕੇ ਘਰ ਆਉਂਦੀਆਂ ਨੇ ਤੇ ਇਕੱਠੀਆਂ ਹੁੰਦੀਆਂ ਹਨ। ਇਸ ਲਈ ਤੀਆਂ ਜਾਂ ਸਾਵਿਆਂ ਦੇ ਤਿਉਹਾਰਾਂ ਨੂੰ ਧੀਆਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਤੀਆਂ ਦੇ ਤਿਉਹਾਰ ਤੇ ਜੇ ਵਿਆਹੀ ਹੋਈ ਕੁੜੀ ਪੇਕੇ ਨਾ ਆ ਸਕੇ ਤਾਂ ਕੁੜੀ ਦੇ ਸਹੁਰੇ ਹੀ ਉਸ ਨੂੰ ਸੂਟ, ਮਠਿਆਈ, ਪਿੰਨੀਆਂ ਤੇ ਲਾਲ ਪਰਾਂਦੀ ਭੇਜ ਦਿੰਦੇ ਹਨ। ਪੰਜਾਬ ਦੇ ਸਾਰੇ ਮੇਲੇ ਤੇ ਤਿਉਹਾਰ ਨਿਰੇ ਸਮਾਜਿਕ ਹੀ ਨਹੀਂ ਹਨ, ਸਗੋਂ ਵੈਦਿਕ ਪੱਖ ਤੋਂ ਵੀ ਇਹਨਾਂ ਦੀ ਬੜੀ ਮਹੱਤਤਾ ਹੈ। ਸਾਡੇ ਬਜ਼ੁਰਗਾਂ ਨੇ ਰੁੱਤਾਂ ਅਤੇ ਤਿਉਹਾਰ ਭੂਗੋਲਿਕ ਵਾਤਾਵਰਨ ਅਨੁਸਾਰ ਸਰੀਰਕ ਅਰੋਗਤਾ ਨੂੰ ਮੁੱਖ ਰੱਖ ਕੇ ਪ੍ਰਚਲਿਤ ਕੀਤੇ ਸਨ। ਪੁਰਾਣੇ ਸਮਿਆਂ ਵਿੱਚ ਆਦਮੀ ਬਾਹਰ ਖੇਤਾਂ ਵਿੱਚ ਰਹਿੰਦਾ ਹੁੰਦਾ ਸੀ ਤੇ ਵਿਆਹੀਆਂ ਮੁਟਿਆਰਾਂ ਸਿਵਾਏ ਭੱਤਾ ਲੈ ਕੇ ਜਾਣ ਦੇ ਬਾਕੀ ਸਾਰੀ ਦਿਹਾੜੀ ਘਰਾਂ ਵਿੱਚ ਬੰਦ ਰਹਿੰਦੀਆਂ ਸਨ। ਉਹਨਾਂ ਨੂੰ ਖੁੱਲ੍ਹੀ ਹਵਾ ਵਿੱਚ ਪ੍ਰਕਿਰਤਿਕ ਨਜ਼ਾਰੇ ਮਾਣਨ ਦਾ ਸਮਾਂ ਬਹੁਤ ਘੱਟ ਮਿਲਦਾ ਸੀਗਾ। ਪ੍ਰਕਿਰਤਿਕ ਮੀਨਿੰਗ ਕੁਦਰਤ, ਕੁਦਰਤ ਦੇ ਦ੍ਰਿਸ਼, ਨਜ਼ਾਰੇ ਮੀਨਿੰਗ ਦ੍ਰਿਸ਼। ਇਸ ਵਰਖਾ ਰੁੱਤ ਵਿੱਚ ਵੱਧ ਤੋਂ ਵੱਧ ਰੁੱਖਾਂ ਹੇਠਾਂ ਰਹਿਣਾ ਅਰੋਗਤਾ ਲਈ ਬਹੁਤ ਜ਼ਰੂਰੀ ਸੀ। ਜਿਵੇਂ ਅਖਾਣ ਹੈ, "ਸਾਵਣ ਭਾਦਰੋਂ ਰੁੱਖੀਂ", ਭਾਵ ਸਾਉਣ ਵਿੱਚ ਵੱਧ ਤੋਂ ਵੱਧ ਸਮਾਂ ਰੁੱਖਾਂ ਹੇਠਾਂ ਰਹਿਣਾ ਚਾਹੀਦਾ ਹੈ। ਮੁਟਿਆਰਾਂ ਨੂੰ ਰੁੱਖਾਂ ਹੇਠਾਂ ਰਹਿਣ ਦਾ ਅਵਸਰ, ਅਵਸਰ ਮੀਨਿੰਗ ਮੌਕਾ, ਸਿਰਜਣ ਲਈ ਸਾਡੇ ਬਜ਼ੁਰਗਾਂ ਨੇ ਤੀਆਂ ਦਾ ਤਿਉਹਾਰ ਆਰੰਭਿਆ। ਆਰੰਭਿਆ ਮੀਨਿੰਗ ਸ਼ੁਰੂ ਕੀਤਾ ਉਹਨਾਂ ਨੇ, ਤਾਂ ਕਿ ਕੁੜੀਆਂ ਨੂੰ ਵੀ ਘਰ ਤੋਂ ਬਾਹਰ ਨਿਕਲਣ ਦਾ ਮੌਕਾ ਮਿਲ ਸਕੇ। ਇਉਂ ਕੁੜੀਆਂ ਰੁੱਖਾਂ ਨਾਲ ਪਾਈਆਂ ਪੀਂਘਾਂ ਝੂਟ ਕੇ ਵੱਧ ਤੋਂ ਵੱਧ ਸਮਾਂ ਸੁਹਾਵਣੇ ਵਾਤਾਵਰਨ ਵਿੱਚ ਰਹਿ ਸਕਦੀਆਂ ਸਨ। ਪੀਂਘ ਝੂਟਣਾ ਇੱਕ ਉੱਤਮ ਦਿਲ ਪਰਚਾਵਾ ਵੀ ਹੈ, ਇੱਕ ਆਨੰਦਮਈ ਖੇਡ ਵੀ ਹੈ, ਮਜ਼ੇਦਾਰ ਖੇਡ ਜਿਹਨੂੰ ਆਪਾਂ ਕਹਿ ਲਾਂਗੇ, ਪਿਆਰੀ ਜਿਹੀ ਕਸਰਤ ਵੀ ਹੈ, ਇੱਕ ਕਿਸਮ ਦਾ ਅਰਧ ਨਾਚ ਵੀ ਹੈ। ਪੀਂਘ ਝੂਟਣ ਨਾਲ ਸਾਰਾ ਸਰੀਰ ਚੰਗੀ ਤਰ੍ਹਾਂ ਖੁੱਲ੍ਹਦਾ ਹੈ, ਫੇਫੜਿਆਂ ਵਿੱਚ ਤਾਜ਼ੀ ਹਵਾ ਜਾਣ ਨਾਲ ਫੇਫੜੇ ਸਾਫ਼ ਆਉਂਦੇ ਹਨ, ਸਰੀਰ ਵਿੱਚ ਨਿਖਾਰ ਆਉਂਦਾ ਹੈ। ਨਿਖਾਰ ਮੀਨਿੰਗ ਚਮਕ ਆਉਂਦੀ, ਗਲੋ ਆਉਂਦੀ ਹੈ। ਸਾਉਣ ਵਿੱਚ ਸਾਡਾ ਭੋਜਨ ਵੀ ਬਦਲ ਜਾਂਦਾ ਹੈ। ਸਾਉਣ ਵਿੱਚ ਗੁੜ ਢਿੱਲਾ ਹੋ ਜਾਂਦਾ ਹੈ। ਵਰਖਾ ਕਰਕੇ ਲਵੇਰੀਆਂ ਦਾ ਦੁੱਧ ਵੱਧ ਜਾਂਦਾ ਹੈ। ਲਵੇਰੀਆਂ ਮੀਨਿੰਗ ਦੁੱਧ ਦੇਣ ਵਾਲੀਆਂ ਮੱਝਾਂ, ਗਾਵਾਂ ਜਿਹੜੀਆਂ ਹੁੰਦੀਆਂ, ਆਪਾਂ ਐਨੀਮਲਸ ਰੱਖੇ ਹੁੰਦੇ ਆ, ਉਹਨਾਂ ਦਾ ਦੁੱਧ ਜਿਹੜਾ ਉਹ ਵੱਧ ਜਾਂਦਾ ਆ। ਇਸ ਰੁੱਤ ਵਿੱਚ ਝਟਪਟ ਹਜ਼ਮ ਹੋਣ ਵਾਲਾ ਤਰਲ ਭੋਜਨ ਚੰਗਾ ਭੋਜਨ ਮੰਨਿਆ ਜਾਂਦਾ, ਮੀਨਿੰਗ ਕਿ ਲਿਕੁਇਡ ਸਾਨੂੰ ਇਸ ਵੈਦਰ ਦੇ ਵਿੱਚ ਜ਼ਿਆਦਾ ਲੈਣਾ ਚਾਹੀਦਾ ਆ। ਇਸ ਕਰਕੇ ਇਸ ਤਿਉਹਾਰ 'ਤੇ ਖੀਰ ਪੂੜੇ ਬੜੇ ਸਵਾਦ ਨਾਲ ਖਾਧੇ ਜਾਂਦੇ ਹਨ। ਆਪਾਂ ਮੀਂਹ ਦੇ ਵਿੱਚ, ਜਦੋਂ ਮੀਂਹ ਪੈਂਦਾ, ਉਦੋਂ ਖੀਰ ਪੂੜੇ ਬਣਾਉਂਦੇ ਹੁੰਦੇ ਹਾਂ। ਇਸ ਲਈ ਇਸ ਤਿਉਹਾਰ ਨੂੰ ਖੀਰਾਂ ਪੂੜਿਆਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਚੜ੍ਹਦੇ ਸਾਉਣ ਭਾਵ ਸਾਉਣ ਦੀ ਸੰਗਰਾਂਦ 'ਤੇ ਹੀ ਪਿੰਡ ਤੋਂ ਬਾਹਰ ਚੰਗੀ ਛਾਂ ਵਾਲੇ ਰੁੱਖਾਂ ਤੇ ਪਿੱਪਲਾਂ ਨਾਲ ਪੀਂਘਾਂ ਪਾਈਆਂ ਜਾਂਦੀਆਂ ਹਨ। ਮੀਨਿੰਗ ਕਿ ਜਿੱਦਣ ਸਾਉਣ ਦੀ ਸੰਗਰਾਂਦ ਹੁੰਦੀ ਹੈ, ਉਸੇ ਦਿਨ ਹੀ ਜਿਹੜੇ ਸੰਘਣੇ ਟਰੀਜ਼ ਹੁੰਦੇ ਨੇ, ਦਰਖਤ ਹੁੰਦੇ ਨੇ, ਉਹਨਾਂ 'ਤੇ ਪੀਂਘਾਂ ਪਾ ਦਿੱਤੀਆਂ ਜਾਂਦੀਆਂ ਹਨ। ਵਿਆਹੀਆਂ ਕੁੜੀਆਂ ਹਾਰ ਸ਼ਿੰਗਾਰ ਕਰਕੇ ਆਉਂਦੀਆਂ ਹਨ। ਕੁਆਰੀਆਂ ਕੁੜੀਆਂ ਸੋਹਣੇ ਸੋਹਣੇ ਕੱਪੜੇ ਪਾ ਕੇ ਆਉਂਦੀਆਂ ਹਨ। ਮੀਨਿੰਗ ਕਿ ਜਿਹੜੀਆਂ ਮੈਰਿਡ ਹੁੰਦੀਆਂ ਨੇ, ਉਹ ਜ਼ਿਆਦਾ ਮੇਕਅਪ ਵਗੈਰਾ, ਜਿਊਲਰੀ ਵਗੈਰਾ ਪਾ ਕੇ ਆਉਂਦੀਆਂ ਨੇ। ਜਿਹੜੀਆਂ ਅਨਮੈਰਿਡ ਹੁੰਦੀਆਂ ਨੇ, ਕੁਆਰੀਆਂ ਕੁੜੀਆਂ, ਉਹ ਸੋਹਣੇ ਸੋਹਣੇ ਸੂਟ ਪਾ ਕੇ ਆਉਂਦੀਆਂ ਨੇ। ਵਿਆਹੀਆਂ ਕੁੜੀਆਂ ਪੇਕੇ ਆ ਕੇ ਪੀਂਘਾਂ ਝੂਟਦੀਆਂ ਹਨ। ਉਹਨਾਂ ਦੇ ਪ੍ਰਾਹੁਣੇ ਉੱਥੇ ਆ ਕੇ ਆਪਣੇ ਵਹੁਟੀਆਂ ਨੂੰ ਪੀਂਘਾਂ ਝੂਟਦੀਆਂ ਵੇਖ ਕੇ ਖੁਸ਼ ਹੁੰਦੇ ਹਨ। ਮਾਵਾਂ ਉੱਥੇ ਹੀ ਖੀਰ ਪੂੜੇ ਲੈ ਕੇ ਜਾਂਦੀਆਂ ਹਨ। ਪੀਂਘਾਂ ਝੂਟਦੀਆਂ ਕੁੜੀਆਂ ਦੀਆਂ ਚੁੰਨੀਆਂ ਹਵਾ ਵਿੱਚ ਉੱਡਦੀਆਂ ਹਨ। ਉੱਡਦੀਆਂ ਹੋਈਆਂ ਚੁੰਨੀਆਂ ਬੱਦਲੀਆਂ ਵਰਗੀਆਂ ਲੱਗਦੀਆਂ ਹਨ। ਬੱਦਲੀਆਂ ਮੀਨਿੰਗ ਕਲਾਊਡੀ। ਕੁੜੀਆਂ ਪੀਂਘਾਂ ਨੂੰ ਖੂਬ ਹਵਾ ਵਿੱਚ ਉਤਾਂਹ ਚੜ੍ਹਾਉਂਦੀਆਂ ਹਨ। ਉਤਾਂਹ ਮੀਨਿੰਗ ਉੱਪਰ ਵੱਲ ਨੂੰ। ਕਈ ਵਾਰ ਆਹਮਣੇ ਸਾਹਮਣੇ ਮੂੰਹ ਕਰਕੇ ਦੋ ਜਣੀਆਂ ਇੱਕ ਪੀਂਘ 'ਤੇ ਚੜ੍ਹ ਜਾਂਦੀਆਂ ਹਨ। ਜਦੋਂ ਪੀਂਘਾਂ ਥੋੜ੍ਹੀਆਂ ਹੋਣ ਤਾਂ ਕੁਝ ਪੀਂਘਾਂ ਝੂਟਦੀਆਂ ਹਨ ਤੇ ਕੁਝ ਬਾਕੀ ਕਿੱਕਲੀ ਪਾਉਂਦੀਆਂ ਹਨ। ਕਈ ਗਿੱਧਾ ਪਾ ਕੇ ਆਪਣਾ ਮਨ ਪਰਚਾਵਾ ਕਰਦੀਆਂ ਹਨ। ਗਿੱਧੇ ਵਿੱਚ ਖੂਬ ਧੂਮ ਮੱਚਦੀ ਹੈ। ਕਈ ਗੱਭਰੂ ਲੁਕ ਲੁਕ ਕੇ ਗਿੱਧਾ ਪਾਉਂਦੀਆਂ ਹੋਈਆਂ ਮੁਟਿਆਰਾਂ ਨੂੰ ਵੇਖਦੇ ਹਨ ਤੇ ਖੁਸ਼ ਹੁੰਦੇ ਹਨ। ਜਿੱਦਾਂ ਪਿਕਚਰਸ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਕੁੜੀਆਂ ਜਿਹੜੀਆਂ ਪੀਂਘ ਝੂਟ ਰਹੀਆਂ ਨੇ ਤੇ ਇੱਕ ਕੁੜੀ ਉਹਨਾਂ ਨੂੰ ਝੂਟੇ ਦੇ ਰਹੀ ਹੈ। ਇਉਂ ਰਲ ਕੇ ਨੱਚਣ ਟੱਪਣ, ਪੀਂਘਾਂ ਝੂਟਣ ਨਾਲ ਊਚ ਨੀਚ, ਜਾਤ ਪਾਤ ਤੇ ਅਮੀਰ ਗਰੀਬ ਦਾ ਸਭ ਭੇਤ ਮਿਟ ਜਾਂਦਾ ਹੈ। ਮੀਨਿੰਗ ਕਿ ਇਹਦੇ ਨਾਲ ਜਾਤ ਪਾਤ ਦਾ ਵੀ ਕੋਈ ਭੇਦਭਾਵ ਨਹੀਂ ਰਹਿੰਦਾ, ਨਾ ਕੋਈ ਅਮੀਰ ਗਰੀਬ ਦੇਖਿਆ ਜਾਂਦਾ। ਸਭ ਕੁੜੀਆਂ ਖੂਬ ਫਨ ਕਰਦੀਆਂ ਨੇ। ਸੋ ਤੀਆਂ ਧੀਆਂ ਦਾ ਤਿਉਹਾਰ ਹੈ। ਧੀਆਂ ਦਾ ਪੇਕੇ ਆ ਕੇ ਰਲ ਕੇ ਨੱਚਣ ਤੇ ਪੀਂਘਾਂ ਝੂਟਣ ਵਾਲਾ ਮੇਲਾ ਹੈ। ਅਸਲ ਵਿੱਚ ਇਹਨਾਂ ਮੇਲਿਆਂ ਨਾਲ ਹੀ ਸਾਡਾ ਸੱਭਿਆਚਾਰ ਜਿਉਂਦਾ ਹੈ। ਸੋ ਸਾਨੂੰ ਲੋੜ ਹੈ ਆਪਣੇ ਸੱਭਿਆਚਾਰ ਨੂੰ ਸੰਭਾਲਣ ਦੀ, ਤਾਂ ਕਿ ਪੱਛਮ ਦੀ ਹਵਾ ਇਸ ਨੂੰ ਖਤਮ ਨਾ ਕਰ ਦੇਵੇ। ਮੀਨਿੰਗ ਕਿ ਸਾਨੂੰ ਆਪਣੇ ਜਿਹੜਾ ਫੈਸਟੀਵਲਸ ਨੇ, ਕਲਚਰਲ ਫੈਸਟੀਵਲ ਨੇ, ਉਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਤੇ ਸਾਉਣ ਦੇ ਮਹੀਨੇ ਸਾਨੂੰ ਤੀਆਂ ਜ਼ਰੂਰ ਮਨਾਉਣੀਆਂ ਚਾਹੀਦੀਆਂ ਨੇ। ਠੀਕ ਹੈ ਜੀ, I hope ਤੁਹਾਨੂੰ ਸਮਝ ਆ ਗਿਆ ਹੋਊਗਾ। Thank you so much. ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਪਲੀਜ਼ ਲਾਈਕ, ਸ਼ੇਅਰ ਕਰਿਓ। Thank you.